ਮੌਕ ਡਰਿੱਲ ਹੋਣੀ ਹੈ, ਕੀ ਕੀ ਹੈ ਕੀ ਜੀ? ਕਿਉਂਕਿ ਲੋਕਾਂ ਵਿੱਚ ਕਾਫੀ ਪੈਨਿਕ ਹੈ, ਲੋਕ ਡਰੇ ਹੋਏ ਨੇ, ਹੈ ਕੀ ਇਹ?
ਭਾਰਤ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ 7 ਮਈ ਨੂੰ, ਮੀਨਜ਼ ਅੱਜ, ਅਸੀਂ ਮੌਕ ਡਰਿੱਲ ਅਤੇ ਬਲੈਕਆਊਟ ਕਰਾਂਗੇ। ਜਿਹੜੀ ਸਾਡੀ ਮੌਕ ਡਰਿੱਲ ਹੈਗੀ ਹੈ, ਉਹ ਰਣਬੀਰ ਕਾਲਜ 4 ਵਜੇ ਹੋਏਗੀ, ਜਿਹਦੇ ਵਿੱਚ ਕਿ basically evacuation plan, first aid, fire aid, ਇਹੋ ਜਿਹੀਆਂ ਜਿਹੜੀਆਂ ਬੇਸਿਕ ਚੀਜ਼ਾਂ ਹੈਗੀਆਂ, ਉਹਦੀ ਅਸੀਂ ਇੱਕ ਅਭਿਆਸ ਕਰਨਾ ਹੈਗਾ, ਜਿਹਦੇ ਵਿੱਚ ਅਸੀਂ NCC ਵਾਲੇ, ਕਾਲਜ ਦੇ ਸਟੂਡੈਂਟ, ਸਾਡੇ ਸਿਵਲ ਡਿਫੈਂਸ ਵਾਲੇ, ਸਾਡੇ ਮਿਊਨਸੀਪਲ ਕਮੇਟੀ, ਫਾਇਰ ਵਾਲੇ, PWD ਵਾਲੇ, ਸਿਵਲ ਸਰਜਨ ਸਾਹਿਬਾਨ ਦੀ team. So basically it's a ਅਭਿਆਸ, ਇੱਕ ਇੱਕ ਰੂਟੀਨ ਡਰਿੱਲ ਹੋਏਗੀ। ਐਂਡ ਇਸ ਤੋਂ ਇਲਾਵਾ ਅੱਜ ਰਾਤ ਨੂੰ 8:30 ਤੋਂ 8:40, 8:30 ਤੋਂ 8:40 ਜਿਹੜਾ ਅਸੀਂ ਬਲੈਕਆਊਟ ਜਿਹੜਾ ਹੈ, ਉਹ ਸੰਗਰੂਰ ਦੇ ਵਿੱਚ ਸ਼ਹਿਰ, ਸਿਰਫ ਸੰਗਰੂਰ ਸ਼ਹਿਰ ਦੇ ਵਿੱਚ ਕੀਤਾ ਜਾਏਗਾ। ਐਂਡ ਇੱਕ ਅਸੀਂ ਸਾਇਰਨ ਵਜਾਵਾਂਗੇ ਜੀ 8:30 ਵਜੇ। ਐਂਡ ਮੇਰੀ ਆਮ ਲੋਕਾਂ ਨੂੰ ਅਪੀਲ ਹੈਗੀ ਹੈ ਕਿ ਉਸ ਵੇਲੇ ਜਿਹੜੀ ਆਪਣੀਆਂ ਲਾਈਟਸ ਹੈਗੀਆਂ ਆ, ਉਹ ਬੰਦ ਰੱਖਣ। ਐਂਡ ਇੱਕ ਹੋਰ ਇੰਪੋਰਟੈਂਟ ਗੱਲ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਘਬਰਾਉਣ ਦੀ ਲੋੜ ਨਹੀਂ। ਇਹ ਸਾਡੇ ਰੂਟੀਨ ਜਿਹੜੇ ਅਭਿਆਸ ਹੈਗੇ, ਰੂਟੀਨ ਮੌਕ ਡਰਿੱਲ ਹੈਗੀ ਹੈ। ਐਂਡ ਇੱਕ ਹੋਰ ਗੱਲ ਕਿ ਉਸ ਵੇਲੇ 8:30 ਵਜੇ ਡਰਾਈਵਿੰਗ ਜਿਹੜੀ ਹੈਗੀ, ਉਹ ਵੀ ਨਾ ਕੀਤੀ ਜਾਵੇ, ਕਿਉਂਕਿ ਫਿਰ ਲਾਈਟ ਜਗਾਉਣੀਆਂ ਪੈਂਦੀਆਂ ਹੈ। ਸੋ ਸਾਡਾ ਜਿਹੜਾ ਬਲੈਕਆਊਟ ਦੇ ਵਿੱਚ ਮੈਂ ਆਸ ਕਰਦਾ ਹਾਂ ਕਿ ਲੋਕ ਜਿਹੜਾ ਹੈ ਸਾਨੂੰ ਸਹਿਯੋਗ ਦੇਣਗੇ। ਐਂਡ ਅਗੇਨ, ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ, ਇਹ ਇੱਕ ਰੂਟੀਨ ਅਭਿਆਸ ਹੈ।
ਲੋਕ ਇਸ ਚੀਜ਼ ਇੱਦਾਂ ਡਰੇ ਹੋਏ ਨੇ ਕਿ ਇੱਕ ਜੰਗ ਜਿਸ ਤਰ੍ਹਾਂ ਅੱਜ ਲੱਗ ਰਹੀ ਹੈ, ਜਿਸ ਤਰ੍ਹਾਂ ਰਾਤ ਅਟੈਕ ਹੋਇਆ, ਲੋਕਾਂ ਨੂੰ ਇਹ ਲੱਗ ਰਿਹਾ ਕਿ ਵੀ ਅਟੈਕ ਹੀ ਹੋਣਾ ਅੱਜ। ਉਸ ਚੀਜ਼ ਨੂੰ ਲੈ ਕੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਨਹੀਂ, ਇਸ ਤਰ੍ਹਾਂ ਦਾ ਦੇਖੋ ਕੋਈ ਸਾਨੂੰ ਮੈਸੇਜ ਨਹੀਂ ਹੈ। ਸਾਨੂੰ ਮੌਕ ਡਰਿੱਲ ਦਾ ਹੀ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਆਏ ਹਨ ਅਤੇ ਅਸੀਂ ਮੌਕ ਡਰਿੱਲ ਤੇ ਐਂਡ ਬਲੈਕਆਊਟ ਕਰ ਰਹੇ ਹਾਂ। ਅਗੇਨ ਮੈਂ ਕਹਿ ਰਿਹਾ ਵੀ ਇਹ ਇੱਕ ਅਭਿਆਸ ਹੈ ਅਤੇ ਲੋਕਾਂ ਨੂੰ ਬਿਲਕੁਲ ਵੀ ਪੈਨਿਕ ਕਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਇਹਦੇ ਵਿੱਚ ਸਹਿਯੋਗ ਦਈਏ ਐਂਡ ਆਪਣੀਆਂ ਲਾਈਟਸ ਅਸੀਂ 10 ਮਿੰਟ ਬੰਦ ਰੱਖਣੀਆਂ, ਸੋ that ਇੱਕ ਰੂਟੀਨ ਅਭਿਆਸ ਹੈ, ਲੋਕਾਂ ਨੂੰ ਇੱਕ ਟ੍ਰੇਨਿੰਗ ਜਿਹੀ ਹੋ ਜਾਏਗੀ। ਐਂਡ ਇਸ ਤੋਂ ਇਲਾਵਾ ਜਿਵੇਂ ਮੈਂ ਦੱਸਿਆ ਵੀ 4 ਵਜੇ ਅਸੀਂ ਰਣਬੀਰ ਕਾਲਜ ਜਿਹੜੀ ਆ ਇੱਕ ਸਿਵਲ ਡਿਫੈਂਸ ਐਂਡ ਸਾਡੇ NCC cadets ਹੈਗੇ ਆ, ਸਾਡੇ ਕਾਲਜ ਦੇ ਬੱਚੇ ਵੀ ਹੈਗੇ ਨੇ, ਸਾਡੇ ਵੱਖਰੇ ਵੱਖਰੇ ਡਿਪਾਰਟਮੈਂਟਸ ਹੈਗੇ ਨੇ, ਅਸੀਂ ਮਿਲ ਕੇ ਜਿਹੜਾ ਇੱਕ ਮੌਕ ਡਰਿੱਲ ਜਿਹੜੀ ਆ ਉਹ ਵੀ ਕਰਾਂਗੇ। ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਮੇਨ ਇੰਡਸਟਰੀਜ਼ ਹੈਗੀਆਂ ਹੈ, ਉਹ ਵੀ ਅੱਜ ਜਿਹੜੀਆਂ ਮੌਕ ਡਰਿੱਲ ਜਿਹੜੀਆਂ ਉਹ ਆਪੋ ਆਪਣੇ ਇੰਡਸਟਰੀ ਦੇ ਵਿੱਚ ਉਹ ਕਰ ਰਹੀਆਂ।
ਕੀ ਆਵਾਜਾਈ ਨੂੰ ਲੈ ਕੇ ਵੀ ਕੋਈ ਪ੍ਰਭਾਵਿਤ ਹੋ ਰਹੇ ਨੇ ਏਰੀਏ ਜਾਂ ਕੋਈ ਉਸ 'ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਨਹੀਂ ਹੈ 8 ਵਜੇ ਤੋਂ ਪਹਿਲਾਂ?
ਨਹੀਂ, ਬਿਲਕੁਲ ਨਹੀਂ ਜੀ।
ਬਲੈਕ
8:30 ਵਜੇ ਪ੍ਰਸ਼ਾਸਨ ਵੱਲੋਂ ਜਿਹੜੀ ਅਪੀਲ ਹੈ ਲੋਕਾਂ ਨੂੰ ਵੀ ਤੁਸੀਂ ਉਦੋਂ ਡਰਾਈਵਿੰਗ ਨਾ ਕਰੋ ਐਂਡ ਕਿਉਂਕਿ ਅਸੀਂ ਬਲੈਕ ਆਊਟ ਕਰਨਾ ਹੈ ਫੋਰ 10 ਮਿੰਟਸ, 8:30 ਤੋਂ 8:40। ਇਸ ਤੋਂ ਇਲਾਵਾ ਰੂਟੀਨ ਦੇ ਨਾਲ ਸਾਰੇ ਕੰਮ ਆਪਾਂ ਕਰੀਏ ਐਂਡ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਕੋਈ ਵੀ ਲੋੜ ਨਹੀਂ।
ਜੇਕਰ ਕੋਈ ਰਸਤੇ ਦੇ ਵਿੱਚ ਕਿਤੇ ਗਿਆ ਹੋਇਆ ਤਾਂ ਉਹਨਾਂ ਲਈ ਕਿਸ ਤਰ੍ਹਾਂ ਦੀ ਕੀ ਹਦਾਇਤ ਆ ਉਹਨਾਂ ਨੂੰ?
ਮੈਂ ਫਿਰ ਬੋਲੂੰਗਾ, ਜਿਹੜਾ ਬਲੈਕ ਆਊਟ ਹੈ ਉਹ ਸਿਰਫ ਸੰਗਰੂਰ ਸ਼ਹਿਰ ਦੇ ਵਿੱਚ ਹੀ ਅਸੀਂ ਕਰਨਾ ਹੈ। ਕਿਸੇ ਵੀ ਹੋਰ ਜਿਵੇਂ ਸੁਨਾਮ, ਧੂਰੀ ਅਸੀਂ ਨਹੀਂ ਕਰ ਰਹੇ, ਸਿਰਫ ਸੰਗਰੂਰ ਸ਼ਹਿਰ ਦੇ ਵਿੱਚ ਹੀ ਅਸੀਂ ਕਰ ਰਹੇ ਹਾਂ ਐਂਡ it's a routine ਅਭਿਆਸ, ਇੱਕ ਡਰਿੱਲ ਹੈਗੀ ਹੈ।